भाइयों, मलाना Dam फट गया है, कृपया नदी नालों से दूर रहे। मलाना Dam फट गया है, अटेंशन प्लीज, सब लोग नदी नाले के पास रहने वाले सभी भाइयों से निवेदन है कि वो सुरक्षित स्थान पर जाएं और मलाना 1 Dam फट गया है।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕੁੱਲੂ ਮਨਾਲੀ ਤੋਂ, ਜਿੱਥੇ ਕੁੱਲੂ ਮਨਾਲੀ ਦੇ ਵਿੱਚ ਇੱਕ ਵਾਰ ਫਿਰ ਹੜ੍ਹ ਨੇ ਤਬਾਹੀ ਮਚਾ ਦਿੱਤੀ ਹੈ। ਤੁਹਾਨੂੰ ਦੱਸਦੇ ਕਿ ਬੀਤੇ ਦਿਨ ਹੀ ਕੁੱਲੂ ਦੇ ਵਿੱਚ ਬੱਦਲ ਫਟ ਗਿਆ ਸੀ ਤੇ ਬੱਦਲ ਫਟਣ ਦੇ ਨਾਲ ਪਾਣੀ ਦਾ ਪੱਧਰ ਇੰਨਾ ਵੱਧ ਗਿਆ ਦਰਿਆ ਦੇ ਵਿੱਚ ਕਿ ਉਸਨੇ Dam ਤੱਕ ਤੋੜ ਕੇ ਰੱਖ ਦਿੱਤਾ। ਤਸਵੀਰਾਂ ਦੇਖ ਸਕਦੇ ਹੋ ਕਿ ਮਲਾਨਾ Dam ਦੀਆਂ ਨੇ, ਜਿੱਥੇ ਪਾਣੀ ਨੇ ਮਲਾਨਾ Dam ਤੱਕ ਤੋੜ ਕੇ ਰੱਖ ਦਿੱਤਾ ਤੇ ਪਾਣੀ ਦਾ ਪੱਧਰ ਹੁਣ ਇੰਨਾ ਵੱਧ ਗਿਆ ਹੈ ਕਿ ਨੈਸ਼ਨਲ ਹਾਈਵੇ ਵੀ ਪਾਣੀ ਦੇ ਵਿੱਚ ਰੁੜ ਗਏ ਨੇ। ਪੂਰੀ ਤਰ੍ਹਾਂ ਤਬਾਹੀ ਮਚਾਈ ਹੋਈ ਹੈ ਹੜ੍ਹ ਨੇ ਕੁੱਲੂ ਮਨਾਲੀ ਦੇ ਵਿੱਚ। ਇਸ ਦੇ ਨਾਲ ਹੀ ਮਨਾਲੀ ਦੇ ਵਿੱਚ ਵੀ ਬਿਆਸ ਦਰਿਆ ਨੇ ਆਪਣਾ ਰੁੱਖ ਬਦਲ ਲਿਆ। ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਕਿੰਨਾ ਵੱਧ ਗਿਆ ਹੈ ਕਿ ਨੈਸ਼ਨਲ ਹਾਈਵੇ ਤੱਕ ਪਾਣੀ ਦੇ ਵਿੱਚ ਰੋੜ ਕੇ ਲੈ ਗਿਆ ਹੈ ਬਿਆਸ ਦਰਿਆ। ਤੇ ਦੱਸਿਆ ਜਾ ਰਿਹਾ ਕਿ ਹੁਣ ਤੱਕ 52 ਲੋਕ ਲਾਪਤਾ ਹੋ ਗਏ ਨੇ ਇਸ ਹੜ੍ਹ ਦੇ ਵਿੱਚ ਤੇ ਕਈਆਂ ਦੀ ਮੌਤਾਂ ਹੋ ਗਈਆਂ ਨੇ। ਤੇ ਇਸ ਦੇ ਨਾਲ ਹੀ ਹਿਮਾਚਲ ਦੇ ਵਿੱਚ ਹੜ੍ਹ ਆਉਣ ਦੇ ਨਾਲ ਪੰਜਾਬ ਦੇ ਵਿੱਚ ਵੀ ਹੜ੍ਹਾਂ ਦਾ ਖਤਰਾ ਬਣ ਗਿਆ ਹੈ, ਅਲਰਟ ਜਾਰੀ ਹੋ ਗਿਆ ਹੈ, ਕਿਉਂਕਿ ਕੁੱਲੂ ਦੇ ਵਿੱਚ ਇੰਨਾ ਪਾਣੀ ਦਾ ਪੱਧਰ ਵੱਧ ਗਿਆ ਹੈ ਕਿ ਪ੍ਰਸ਼ਾਸਨ ਨੂੰ ਪੰਡੋਹ Dam ਦੇ ਫਲੱਡ ਗੇਟ ਖੋਲ੍ਹਣੇ ਪੈ ਗਏ। ਆ ਦੇਖ ਸਕਦੇ ਹੋ ਕਿ ਹੋਟਲ ਆ ਜਿਹੜਾ, ਜਦੋਂ ਆਪਾਂ ਕੁੱਲੂ ਤੋਂ ਮਨਾਲੀ ਨੂੰ ਜਾਂਦੇ ਹਾਂ ਤਾਂ ਰਾਸਤੇ ਦੇ ਵਿੱਚ ਇਹ ਹੋਟਲ ਆਉਂਦਾ ਹੈ। ਦੇਖ ਸਕਦੇ ਹੋ ਉੱਥੇ ਦੀ ਤਸਵੀਰਾਂ ਨੇ, ਨਾਲ ਦਰਿਆ ਵਗਦਾ, ਬਿਆਸ ਦਰਿਆ ਹੈ ਇਹ। ਦੇਖ ਸਕਦੇ ਹੋ ਕਿਵੇਂ ਪਾਣੀ ਦਾ ਪੱਧਰ ਦਰਿਆ ਸੜਕ ਦੇ ਨਾਲ ਨਾਲ ਵਗ ਰਿਹਾ ਹੈ ਤੇ ਇੱਕ ਸਾਈਡ ਤੋਂ ਨੈਸ਼ਨਲ ਹਾਈਵੇ ਦਾ ਰੋਡ ਪਾਣੀ ਦੇ ਵਿੱਚ ਰੁੜ ਗਿਆ ਹੈ। ਤੇ ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਪੰਜਾਬ ਦੇ ਲੋਕ ਜਾਂ ਕਿਸੇ ਵੀ ਸੂਬੇ ਦੇ ਲੋਕ ਮਨਾਲੀ ਨਾ ਆਉਣ, ਜਿੱਥੇ ਵੀ ਨੇ ਉੱਥੇ ਰਹਿਣ, ਕਿਉਂਕਿ ਕੁੱਲੂ ਮਨਾਲੀ ਦੇ ਵਿੱਚ ਹੜ੍ਹ ਨੇ ਮੁੜ ਤਬਾਹੀ ਮਚਾ ਦਿੱਤੀ ਹੈ।